ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ। ਥੋੜ੍ਹੀ ਜਿਹੀ ਆਪਾਂ ਜਿਹੜੀ ਲੈ ਲਈ ਬੇਸਣ, ਤਿੰਨ ਚਾਰ ਚਮਚ ਬੇਸਣ ਦੇ ਲਏ ਆ। ਇਹਦੇ ਵਿੱਚ ਹਰੀ ਮਿਰਚ, ਟਮਾਟਰ, ਪਿਆਜ਼, ਸ਼ਿਮਲਾ ਮਿਰਚ, ਸਬਜ਼ੀ ਜਿਹੜੀ ਕੋਈ ਹੋਰ ਤੁਸੀਂ ਪਾਉਣੀ ਚਾਹੁੰਦੇ ਹੋ ਉਹ ਵੀ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਕੜ੍ਹੀ ਪੱਤਾ ਕੱਟ ਕੇ ਪਾ ਦਿੱਤਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਹਲਕੇ ਜਿਹੇ ਮਸਾਲੇ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਟੇਸਟੀ ਡਿਸ਼ ਬਣ ਕੇ ਤਿਆਰ ਹੋਣ ਵਾਲੀ ਆ। ਹਲਦੀ ਪਾ ਲਈ, ਜੀਰਾ ਪਾ ਲਿਆ ਤੇ ਨਮਕ ਪਾ ਲੈਣੇ ਟੇਸਟ ਅਨੁਸਾਰ। ਮਿਰਚ ਆਪਾਂ ਹਰੀ ਪਾ ਲਈ ਆ। ਤੇ ਹੁਣ ਇਹਨੂੰ ਇੱਦਾਂ ਮਿਕਸ ਕਰਦੇ ਆ। ਮਿਕਸ ਕਰਕੇ ਤੇ ਇਹਨੂੰ ਫਿਰ ਪਾਣੀ ਪਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਘੋਲਦੇ ਆ ਆਪਾਂ, ਐ ਰਲਾਉਣਾ ਇਹਨੂੰ ਚੰਗੀ ਤਰ੍ਹਾਂ। ਬਹੁਤ ਹੀ ਵਧੀਆ ਸੌਖੇ ਤਰੀਕੇ ਦੇ ਨਾਲ, ਬਿਲਕੁਲ ਘੱਟ ਤੇਲ 'ਚ, ਨਾ ਮਾਤਰ ਤੇਲ ਦੇ ਵਿੱਚ ਇਹ ਜਿਹੜੀ ਡਿਸ਼ ਬਣ ਕੇ ਤਿਆਰ ਹੋਣੀ ਆ। ਤੇ ਬਸ ਇਹਨੂੰ ਪਾਣੀ ਪਾ ਕੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਘੋਲ ਲੈਂਦੇ ਆ ਤਾਂ ਕਿ ਸਬਜ਼ੀਆਂ, ਬੇਸਣ ਜਿਹੜਾ ਐਨ ਵਧੀਆ ਤਰੀਕੇ ਨਾਲ ਮਿਕਸ ਹੋ ਜਾਣ। ਤੇ ਬੇਸਣ ਆਪਾਂ ਚਾਰ ਕੁ ਚਮਚੇ ਲਏ ਆ, ਜ਼ਿਆਦਾ ਨਹੀਂ ਪਾਇਆ ਹੈਗਾ। ਇਹ ਜਿੰਨਾ ਕੁ ਮੈਂ ਮਟੀਰੀਅਲ ਬਣਾਉਣਾ ਸੀਗਾ ਨਾ, ਤਿਆਰ ਕਰਨਾ ਸੀ, ਉਨਾ ਕੁ ਮੈਂ ਬੇਸਣ ਲੈ ਲਿਆ। ਅਗਰ ਤੁਸੀਂ ਜ਼ਿਆਦਾ ਬਣਾਉਣਾ ਹੈ ਤਾਂ ਤੁਸੀਂ ਜ਼ਿਆਦਾ ਬੇਸਣ ਪਾ ਲਓ, ਜ਼ਿਆਦਾ ਸਬਜ਼ੀਆਂ ਪਾ ਲਓ। ਤੇ ਲਓ ਜੀ, ਆਪਾਂ ਐਨ ਜਿਹੜਾ ਇਹਨੂੰ ਸਵਾਰ ਕੇ ਮਿਕਸ ਕਰ ਲਿਆ ਆ। ਤੇ ਹੁਣ ਆਪਾਂ ਕਰਦੇ ਹਾਂ ਅਗਲਾ ਕੰਮ। ਐਂਡ ਤੱਕ ਦੇਖਿਓ ਵੀਡੀਓ ਨੂੰ, ਬਹੁਤ ਸੌਖਾ ਆ, ਸੌਖੀ, ਬਿਲਕੁਲ ਸੌਖੀ ਡਿਸ਼ ਆ ਇਹ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣੀ ਆ। ਹੁਣ ਲਏ ਆਪਾਂ ਚਾਰ ਪੀਸ ਬ੍ਰੈਡ ਦੇ, ਜਿੰਨਾ ਕੁ ਮੈਂ ਮਟੀਰੀਅਲ ਰਲਾਇਆ ਉਨੇ ਕੁ ਪੀਸ ਆਪਾਂ ਲੈ ਲਏ ਆ। ਤੇ ਇਹਦਾ ਜਿਹੜਾ ਵਿਚਾਰਲਾ ਹਿੱਸਾ ਆ, ਇਹਨੂੰ ਆਪਾਂ ਜਿਹੜਾ ਕੱਟ ਕੇ ਇੱਦਾਂ ਕੱਢ ਕੇ ਰੱਖ ਲੈਣਾ ਹੈ। ਇਹ ਵੀ ਵੇਸਟ ਨਹੀਂ ਕਰਨਾ ਆਪਾਂ, ਇਹਨੂੰ ਵੀ ਆਪਾਂ ਵਰਤਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਗਵਲਾ ਹਿੱਸਾ ਕੱਢ ਲੈਣਾ, ਸਾਈਡਾਂ ਜਿਹੜੀਆਂ ਟੁੱਟਣ ਨਹੀਂ ਦੇਣੀਆਂ, ਸਾਬਤੀਆਂ ਆਪਾਂ ਇੱਦਾਂ ਕੱਢਣੀਆਂ ਆ। ਲਓ ਜੀ, ਇਹਨੂੰ ਆਪਾਂ ਰੱਖ ਲਿਆ ਇੱਕ ਪਾਸੇ। ਇੱਦਾਂ ਸਾਰੇ ਪੀਸ ਕੱਢ ਲਏ ਆਪਾਂ। ਤੇ ਪੈਨ ਦੇ ਵਿੱਚ ਦੇਖੋ ਬਿਲਕੁਲ ਥੋੜ੍ਹਾ ਤੇਲ ਮੈਂ ਪਾਇਆ, ਦੋ ਚਮਚੇ ਤੇਲ ਦੇ ਸਿਰਫ ਪਾਏ, ਦੋ ਵੀ ਨਹੀਂ, ਦੋ ਤੋਂ ਵੀ ਘੱਟੇ ਪਾਇਆ ਮੈਂ। ਵਿੱਚ ਉਹ ਪੀਸ ਰੱਖ ਲਿਆ ਜਿਹੜਾ ਸਾਈਡਾਂ ਆਪਾਂ ਕੱਢੀਆਂ ਸੀ, ਤੇ ਜਿਹੜਾ ਆਪਾਂ ਬੇਸਣ ਰਲਾਇਆ ਸੀ ਸਬਜ਼ੀਆਂ ਪਾ ਕੇ, ਤੇ ਉਹਨੂੰ ਇਹਦੇ ਵਿੱਚ ਐਨ ਚੰਗੀ ਤਰ੍ਹਾਂ ਫਿਲ ਕਰ ਦੇਣਾ। ਇਹਨੂੰ ਐਨ ਚੰਗੀ ਤਰ੍ਹਾਂ ਆਪਾਂ ਜਿਹੜਾ ਆ ਫਿਲ ਕਰ ਦੇਣਾ ਇੱਦਾਂ, ਬਿਲਕੁਲ ਪਤਾ ਨਹੀਂ ਲੱਗੂਗਾ ਕਿਸ ਤਰੀਕੇ ਨਾਲ ਤੁਸੀਂ ਇਹ ਡਿਸ਼ ਬਣਾ ਕੇ ਤਿਆਰ ਕੀਤੀ ਆ। ਦੇਖੋ ਐਨ ਵਧੀਆ ਤਰੀਕੇ ਨਾਲ ਸਾਰੇ ਪਾਸੇ ਆਪਾਂ ਲਾ ਦਿੱਤਾ ਆ। ਤੇ ਹੁਣ ਜਿਹੜਾ ਆਪਾਂ ਪੀਸ ਕੱਟ ਕੇ ਵਿੱਚੋਂ ਕੱਢਿਆ ਸੀ, ਉਹ ਪੀਸ ਆਪਾਂ ਇਹਦੇ ਉੱਤੇ ਰੱਖ ਦੇਣਾ। ਤੁਹਾਨੂੰ ਪਤਾ ਕਿ ਤੁਸੀਂ ਇਸ ਤਰ੍ਹਾਂ ਬਣਾਇਆ, ਦੂਸਰਾ ਜਣਾ ਜੱਜ ਨਹੀਂ ਕਰ ਸਕਦਾ ਕਿ ਇਸ ਤਰ੍ਹਾਂ ਤੁਸੀਂ ਇਹਨੂੰ ਜਿਹੜਾ ਬਣਾ ਕੇ ਤਿਆਰ ਕੀਤਾ। ਤੇਲ ਵੀ ਦੇਖੋ ਨਾ ਮਾਤਰ ਆ, ਚਮਚਾ ਡੇਢ ਚਮਚਾ ਤੇਲ ਦਾ ਮੈਂ ਪਾਇਆ, ਦੋ ਚਮਚੇ ਵੀ ਨਹੀਂ ਗੇ, ਬਿਲਕੁਲ ਥੋੜ੍ਹਾ ਜਿਹਾ ਪਾਇਆ। ਤੇ ਉਹ ਪੀਸ ਆਪਾਂ ਉੱਪਰ ਰੱਖਤਾ। ਠੀਕ ਆ ਜੀ, ਹੁਣ ਇਹਨੂੰ ਢੱਕ ਕੇ ਪਕਾ ਲੈਂਦੇ। ਸੇਕ ਨੂੰ ਰੱਖਣਾ ਘੱਟ, ਕਿਉਂਕਿ ਬ੍ਰੈਡ ਜਿਹੜਾ ਇੱਕਦਮ ਸੜ ਜਾਂਦਾ। ਬਿਲਕੁਲ ਲੋ ਸਲੋ ਜਿਹੜੀ ਗੈਸ ਆਪਾਂ ਰੱਖਣੀ ਆ।
ਤੇ ਇੱਕ ਪਾਸੇ ਹੁਣ ਇਹਦੇ ਜਿਹੜਾ ਆ ਸੇਕ ਲੱਗ ਗਿਆ ਆ, ਤੇ ਹੁਣ ਇਹਨੂੰ ਆਪਾਂ ਜਿਹੜਾ ਪਲਟ ਦਿੰਨੇ ਆ। ਪਲਟ ਕੇ ਦੂਜੇ ਪਾਸੇ ਵੀ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ। ਬਿਲਕੁਲ ਨਹੀਂ ਸੜੂਗਾ, ਬਹੁਤ ਹੀ ਟੇਸਟੀ ਬਣੂ, ਨਾ ਕੱਚਾ ਰਹੂਗਾ ਨਾ ਸੜੂਗਾ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਇੱਧਰੋਂ ਵੀ ਆਪਾਂ ਜਿਹੜਾ ਪਲਟਤਾ ਆ ਤੇ ਇਹਨੂੰ ਇੱਦਾਂ ਥੋੜ੍ਹਾ ਥੋੜ੍ਹਾ ਦਬਾ ਦਿੰਨੇ ਆ ਤਾਂ ਕਿ ਬੇਸਣ ਜਿਹੜਾ ਪੈਨ ਦੇ ਨਾਲ ਐਨ ਲੱਗ ਜਾਵੇ ਤੇ ਪੱਕ ਜਾਵੇ। ਤੇ ਹੁਣ ਆਪਾਂ ਇਹਨੂੰ ਬਿਨਾਂ ਢੱਕੇ ਪਕਾ ਲਿਆ। ਦੇਖੋ, ਦੋਨਾਂ ਪਾਸਿਆਂ ਤੋਂ ਆਪਾਂ ਇਹਨੂੰ ਪਕਾ ਲਿਆ ਆ, ਐਨ ਵਧੀਆ ਤਰੀਕੇ ਨਾਲ ਗੋਲਡਨ ਹੋ ਗਿਆ ਇਹ। ਠੀਕ ਆ ਜੀ, ਸਾਰੇ ਬ੍ਰੈਡ ਆਪਾਂ ਇੱਦਾਂ ਹੀ ਤਿਆਰ ਕਰ ਲੈਣੇ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਕਿੱਦਾਂ ਦੀ ਤੁਹਾਨੂੰ ਮੇਰੀ ਰੈਸਪੀ ਲੱਗਦੀ। ਦੇਖੋ ਕਿੰਨਾ ਸੋਹਣਾ ਬ੍ਰੈਡ ਬਣ ਕੇ ਬਿਲਕੁਲ ਨਾ ਮਾਤਰ ਤੇਲ ਦੇ ਵਿੱਚ ਤਿਆਰ ਹੋਇਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨੇ ਸੋਹਣੇ ਬ੍ਰੈਡ ਬਣ ਕੇ ਤਿਆਰ ਹੋਏ।